ਮਾਰਿਆ ਸੀਗਾ ਨਹਿਰ ਦੇ ਉੱਤੇ। ਹਾਂ,
ਰਹਿਣ ਦੇ ਅੰਕਲ ਜੀ, ਮੈਂ ਨਹੀਂ ਕੁਝ ਵੀ ਕੀਤਾ।
ਆਹ ਬੰਦਾ ਉਹ ਜਿਹਨੇ ਨਹਿਰ ਤੇ ਮੰਨ ਨਹਿਰ ਤੇ ਚੱਕ ਹੋਇਆ ਸੀ ਫੋਨ, ਹੋਇਆ ਸੀ ਫੋਨ ਮੇਰੇ ਤੋਂ ਨਹਿਰ ਦੇ ਉੱਤੇ। ਆ ਚਾਕੂ ਕਿਹਨੇ ਮਾਰਿਆ ਸੀ? ਮਾਰਿਆ ਸੀ ਚਾਕੂ? ਆਹ ਚਾਕੂ ਮਾਰਿਆ, ਆਹ ਮਾਰਿਆ ਸੀ ਚਾਕੂ ਤਾਂ ਮੇਰੇ ਮਾਰਿਆ ਸੀ।
ਓਏ ਹੁਣ ਨਾ ਮਾਰ ਓਏ।
ਭੈਣ ਚਲ ਹੈ ਕਿੱਥੇ ਦਾ ਤੂੰ?
ਬੋਲ ਦਿਲ।
ਮੰਡੀ ਗੋਬਿੰਦਗੜ੍ਹ ਗੋਲ ਕਰੀ।
ਤੈਨੂੰ ਕਿਹਨੇ ਕਿੱਥੇ ਬੁਲਾਇਆ ਹੋਇਆ ਚੋਰੀਆਂ ਕਰਨ? ਉੱਤਰ ਨੂੰ ਕਰਾਂ ਮੂੰਹ ਪੁੱਤ, ਫੜੇ ਤਾਂ ਜਾਂਦੇ ਹੀ ਹੋ ਤੁਸੀਂ, ਇੱਕ ਨਾ ਇੱਕ ਦਿਨ ਤੁਹਾਡਾ ਨੰਬਰ ਲੱਗ ਜਾਂਦਾ।
ਗਾਲਾ ਜਾਂਦਾ ਬੰਦਾ।
ਭੈਣ ਮੈਂ ਲੋਕਾਂ ਦੀ ਸੇਵਾ ਕਰਦਾ ਫਿਰਦਾ ਨਾ, ਮੈਨੂੰ ਮਾਰ ਦੇਣਾ ਸੀ ਯਾਰ ਨਹਿਰ 'ਚ।
ਭੈਣ ਚੋਦੇ ਹੋਏ ਆ।
ਆ ਦਿਖਾ ਇਹਨਾਂ ਦਾ ਹਥਿਆਰ ਕਿੱਥੇ ਨੇ। ਦੋਸਤੋ, ਆ ਆ ਉਹ ਆ ਦੇਖੋ, ਆ ਗੋਲੀ ਦੇਖੋ ਕਿਵੇਂ ਚੱਕੀ ਫਿਰਦੇ ਨੇ ਲੋਕਾਂ ਨੂੰ ਮਾਰਨ ਵਾਸਤੇ ਹਥਿਆਰ ਇਹ।
ਮੋਟਰਸਾਈਕਲ ਤੇ ਸਾਡੇ ਪਿੰਡ ਦੇ ਰੱਖੀ ਬੰਦੇ ਦੀ।
ਆ ਬੰਦਾ ਮੰਨ ਰਿਹਾ, ਇਹਨੇ ਮੇਰੇ ਨਹਿਰ ਦੇ ਉੱਤੇ, ਮੈਂ ਪਛਾਣ ਲਿਆ, ਇਹ ਮੇਰੇ ਨਹਿਰ ਦੇ ਉੱਤੇ ਮੇਰੇ ਮਾਰਿਆ ਸੀ ਚਾਕੂ ਇਹਨੇ।
ਚੱਕੀ ਨਾ।
ਅਲੇ ਆਹ ਪਿਸਤੌਲ ਕਿਹਨੇ ਕਰਾ, ਕਿਹਨੇ ਸਿਰ ਪਾੜੇ?
ਇਹ ਬਾਹਰੋਂ ਕੁੱਟ ਆਇਆ ਜੀ, ਬਾਹਰੋਂ ਬਾਹਰੋਂ ਆਇਆ ਜੀ ਇਹ। ਨਾ ਨਾ, ਉਰੇ ਕਿਸੇ ਨੇ ਨਹੀਂ ਮਾਰਿਆ। ਮਾਰਿਆ ਝੂਠ ਬੋਲ ਲੱਗੇ।
ਉਹ ਦੂਆ ਮੁੰਡਾ ਸੀ।
ਕਿਸੇ ਨੇ ਨਹੀਂ ਮਾਰਿਆ ਜੀ ਇਹ। ਜੇ ਕੋਈ ਕਰਨੀ ਕਾਨੂੰਨੀ ਵਾ, ਮੇਰੇ ਤੇ ਕਰ ਦੋ ਕਾਰਵਾਈ। ਮੇਰੇ ਤੇ ਚਾਕੂ ਮਾਰ ਕੇ ਮੇਰੀ ਨਾੜ ਵੱਢੀ ਆ ਯਾਰ, ਅਸੀਂ ਮਾਰੀਏ ਇਹਨਾਂ ਨੂੰ?
ਆਹ ਸਮਾਨ ਇਹਨਾਂ ਇਹ ਮੋਟਰ ਇਹ
ਇਹਦਾ ਸਾਨੂੰ ਮਾਰ ਕੇ ਲੈ ਜਾਣਗੇ। ਮੇਰੇ ਗਲ ਪਾ ਦੋ ਜਿਹਨੇ ਪਾਉਣਾ। ਮੁੱਕਰਨ ਦੀ ਲੋੜ ਨਹੀਂ ਯਾਰ, ਕਬ ਕੁੱਟਿਆ ਮੇਰੇ ਯਾਰ ਨਹਿਰ ਤੇ ਚਾਕੂ ਮਾਰਿਆ ਮੇਰੇ, ਛੱਡ ਕੇ ਚਲੇ ਗਿਆ ਚਾਲੀ ਫੁੱਟ ਡੂੰਘੇ ਟੋਏ 'ਚ ਮੈਨੂੰ ਇਹ।
ਮੇਰੇ ਕੋਲ।
ਉਹ ਮੇਰਾ ਮਤਲਬ ਪੁੱਛਣਾ ਜ਼ਰੂਰੀ ਆ ਯਾਰ, ਸੱਚੀ ਗੱਲ ਆ। ਤੂੰ ਤਾਂ ਇੰਨਾ ਕਹਿਤਾ, ਕਹਾ ਬੰਦਾ ਦੇਣਾ ਬਹੁਤ ਔਖਾ ਬਾਈ ਜੀ।
ਮੈਂ ਗਵਾਹੀ ਦਊਂਗਾ, ਮੈਂ ਦਊਂਗਾ।
ਬੰਦ ਕਰ।
ਮੈਂ ਦਊਂਗਾ ਗਵਾਹੀ।
ਬੰਦ ਕਰੋ ਫੋਨ ਕਰ, ਬੰਦ ਕਰੋ, ਨਹੀਂ ਇਹਨੂੰ ਮੈਂ ਇੱਥੇ ਹੀ ਛੱਡ ਦੇਣਾ। ਮੁੜ ਕੇ ਚੱਕੀ ਫਰੀ ਜਾਊਗੇ, ਲੈ ਲਿਓ ਆ ਕੇ। ਮੈਂ ਨਾ ਬੰਦੇ ਬੰਦੇ ਕਰੋ ਜੋ ਚੀਜ਼
ਇਹ ਤਾਂ ਟੁੱਟਣਗੀਆਂ ਹੀ ਹੁਣ, ਇਹ ਤਾਂ ਵੱਡੀ ਨਹੀਂ ਹੈਗੀ।
ਬਾਤ ਆ ਬਾਈ ਜੀ। ਚਲੋ ਉਹ ਚਲੋ ਚਲੋ ਜਾਓ ਸੀ ਬਾਕੀ ਜਾਓ।
ਇਹ ਤਾਂ ਵੱਡੀ ਨਹੀਂ ਹੈਗੀ।
ਚਲੋ ਜਾਓ।
ਚਲੋ ਫਿਰ।
ਜਾਓ ਚਲੋ ਅੱਗੇ।
ਇਹ ਨਾ ਜੀ ਕੱਲ ਮੋਟਰਸਾਈਕਲ ਲੈ ਕੇ ਭੱਜ ਗਏ ਸੀ ਸਾਡੇ।
ਇਹਦਾ ਹੋਇਆ ਜੀ ਮੁੰਡੇ ਦਾ ਮੋਟਰਸਾਈਕਲ ਚੋਰੀ। ਛੱਡ ਕੇ ਜਾਓ, ਗੱਲ ਕਰ ਜਾ ਕੋਈ ਲਿਆਓ ਆਪਣਾ ਵਹੀਕਲ।
ਮੇਰਾ ਫੋਨ ਆ, ਮੇਰਾ ਫੋਨ ਆ, ਇਹਦੇ ਕੋਲ ਆ।
ਫੜੋ ਇਹਨੂੰ।
ਚਲੋ ਖੜਾ ਹੋ।
ਇਹਦੇ ਇਹ- ਇਹ- ਇਹਨੇ ਹੱਥ ਵੱਢ ਕੇ ਮੋਟਰਸਾਈਕਲ ਖੋਇਆ ਹਰਬੰਸਪੁਰੇ ਦੇ ਮੁੰਡੇ ਦਾ।
ਲੈ ਫੜੋ ਇਹਨੂੰ ਭੈਣ ਯਾਰ।
ਮੰਨਦਾ ਇਹ।
ਮੰਨਿਆ, ਤੁਹਾਡੇ ਸਾਹਮਣੇ ਮੰਨਿਆ ਇਹ।
ਇਹ ਮੰਨਿਆ ਇਹ।
ਸਾਲੇ ਨੇ ਆ ਕੇ ਚਾਕੂ ਮਾਰਿਆ ਮੇਰੇ।
ਜੋ ਡਰਾਮਾ ਕਰੀ ਜਾਂਦੇ।
ਕੁਝ ਨਹੀਂ ਹੋਇਆ ਵਾ ਇਹਨੂੰ, ਕੁਝ ਨਹੀਂ ਹੋਇਆ ਵਾ।
ਆ ਦੇ ਤੁਰਨ ਲੱਗਿਆ ਇਹ।
ਭੈਣ ਚੋ।
ਦੇ ਦੇ ਡਰਾਮੇ, ਚਲੋ ਤੁਮ।
ਗਾਲਾਂ ਦੀ ਦੋ ਸੌ ਗਾਲਾਂ ਦੀ ਮਾਫੀ ਆ। ਉਹੀ ਆ ਕੰਜਰ ਇਹ ਜਿਹੜਾ ਲੈ ਕੇ ਮੇਰਾ ਚਾਕੂ ਭੱਜਿਆ ਸੀਗਾ।
ਇੱਕ ਮਿੰਟ ਬੰਦ ਕਰ ਦੋ, ਦੋ ਮਿੰਟ।
ਮੋਬਾਈਲ ਚਾਕੂ ਮਾਰ ਕੇ।
ਕੋਈ ਗੱਲ ਨਹੀਂ, ਆ ਐ ਕਰ ਤੂੰ ਵੀ ਆ ਬਿਆਨ ਲਿਖਾਓ ਆ ਕੇ, ਉਹ ਪਰਚਾ ਦਈਏ।
ਬਲਵੀਰ ਸਰਹੰਦ, ਉਹਦੇ ਕੋਲ ਆ ਮੇਰਾ ਕੇਸ ਇਹ, ਸਰਹੰਦ ਵਾਲੇ ਥਾਣੇ ਆਹੋ, ਇੱਥੇ ਵੀ ਕਰਾਂਗੇ, ਇੱਥੇ ਵੀ ਕਰਾਂਗੇ।
ਸਰਹੰਦ ਨਹੀਂ ਉਰੇ ਗੱਲ ਸੁਣ ਲੈ।
ਐਂਬੂਲੈਂਸ ਸੱਦ ਲਓ ਸਾਰਾ। ਕੋਈ ਅਫਸਰ ਨੇ ਕਹਿਤਾ ਬੰਦ ਕਰੀਦਾ, ਚੱਲ ਬੰਦ ਕਰ।
ਯਾਰ ਕਿਉਂ ਨਾ ਕਿਉਂ ਨਾ, ਮੈਂ ਪੱਤਰਕਾਰ ਵੀ ਆ, ਮੈਂ ਸਾਰਾ ਕੁਝ ਆ, ਮੈਂ ਪਾਰਟੀ ਦਾ ਬੰਦਾ ਯਾਰ, ਸੇਵਾਦਾਰ ਆ ਮੈਂ, ਕਿਉਂ ਨਾ ਕਰੀਏ? ਇਹਨੇ ਤਾਂ ਮੇਰੀ ਜਾਨ ਲੈ ਲਈ ਦੇਣੀ ਸੀਗੀ। ਜੇ ਤੁਹਾਡੇ ਖਿਲਾਫ, ਤੁਹਾਡੇ ਗੱਲ ਕੋਈ ਗੱਲ ਖਿਲਾਫ ਕਰੀਏ ਤਾਂ ਕਹੋ ਤੁਸੀਂ।
ਚਲ ਬੈਠੋ।
ਭੈਣ ਚੋਦ ਸਾਲਾ ਕੁੱਤਾ, ਭੈਣ ਦੀ ਲੰਨ ਤੇਰੀ ਦੀ।
ਇਹ ਕੀ ਕਰ ਰਹੇ ਆ? ਇਹਨੂੰ ਪਿਆਰ ਆਣ ਦੇ, ਇਹਨਾਂ ਦੀ ਗੱਡੀ 'ਚ ਬਿਠਾ ਦੇ, ਉੱਥੇ ਬੰਦੇ ਬਿਠਾਓ ਇੱਕ, ਮੈਂ ਇਹਨੂੰ ਦੂਜੇ ਲੈ ਕੇ ਆਉਣਾ।
ਭੈਣ ਦਾ ਯਾਰ ਸਾਲਾ ਕੁੱਤਾ, ਇਹ ਤਾਂ ਵੱਡੀਆਂ ਨਹੀਂ ਇਹਨਾਂ ਦੀ ਕਲਮ ਟੈਪ ਲੱਤਾਂ ਇਹਨਾਂ ਦੀਆਂ।
ਚੱਲ ਲੈ ਕੇ।
ਸਾਲੇ ਨੇ ਆ ਕੇ ਫੋਨ ਆਏ ਹੱਥ 'ਚ ਐਂ ਫੜਿਆ ਹੋਇਆ ਸੀ ਮੇਰੇ, ਐ ਫੜ ਲਿਆ ਸਾਲੇ ਨੇ, ਚਾਕੂ ਮਾਰਿਆ ਮੇਰੇ ਨਾਲ ਵੜਤੀ ਮੇਰੀ।
ਚੱਲ ਭਾਈ ਆ ਜਾ ਹੁਣ ਯਾਰ, ਚੱਲ ਆ ਬਿਠਾ ਇਹਨੂੰ। ਆ ਬਾਈ ਦਾ ਬਿਆਨ ਲੈ ਕੇ ਪਰਚਾ ਦੇ ਦਾਂਗੇ। ਚਲੋ ਬੈਠੋ ਵਿੱਚ ਨਾਲ ਆਓ।